ਇਹ ਕਹਿੰਦੇ ਵੀ ਅਸੀਂ ਸਾਡੇ ਉੱਪਰੋਂ ਸਾਨੂੰ ਹਦਾਇਤਾਂ ਨੇ ਵੀ ਅਸੀਂ ਇੱਥੇ ਟ੍ਰੇਨ ਦੇ ਟਰੈਕ ਦੇ ਉੱਪਰ ਤੁਹਾਨੂੰ ਚੜ੍ਹਨ ਨਹੀਂ ਦੇਣਾ। ਸੋ ਜੋ ਸਾਡਾ ਫੈਸਲਾ ਅਸੀਂ ਠੀਕ ਹੈ, ਇਹ ਲਗਾਤਾਰ ਜੋ ਇਹਨਾਂ ਕੋਲ ਇੱਕੇ ਹੱਥਕੰਡਾ ਹੈ, ਸਾਡੇ ਤੇ ਜ਼ਬਰ ਕਰਦੇ ਨੇ, ਅਸੀਂ ਜ਼ਬਰ ਇਹਨਾਂ ਦਾ ਝੱਲਾਂਗੇ। ਸੋ ਅਸੀਂ ਆਪਣਾ ਪ੍ਰੋਟੈਸਟ ਹਰ ਹਾਲ ਦੇ ਵਿੱਚ ਅਸੀਂ ਸਫਲ ਕਰਾਂਗੇ, ਅਸੀਂ ਟਰੈਕ ਦੇ ਉੱਪਰ ਜਾਵਾਂਗੇ।
ਜਿਹੜਾ ਹੈਗਾ ਕਿਹੜੀ ਯੂਨੀਅਨ ਵੱਲੋਂ ਅੱਜ ਅ, ਟ੍ਰੇਨ ਰੋਕੋ ਅੰਦੋਲਨ ਆ, ਕੀ ਮੰਗ ਆ, ਕੀ ਲੱਗਦਾ ਪੁਲਿਸ ਪ੍ਰਸ਼ਾਸਨ ਜੋ ਖੜਾ ਉਹ ਤੁਹਾਨੂੰ ਬੈਠਣ ਦੇਗੀ ਕਿ ਨਹੀਂ?
ਸੋ ਅੱਜ ਦਾ ਜਿਹੜਾ ਪ੍ਰੋਗਰਾਮ ਹੈਗਾ ਇਹ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜੋ ਸ਼ੰਭੂ ਬਾਰਡਰ ਤੇ ਜਿਹੜੀ ਫੋਰਮ ਲੜ ਰਹੀ ਸੀ ਉਹਦੇ ਵੱਲੋਂ ਪ੍ਰੋਗਰਾਮ ਹੈਗਾ, ਜੋ ਕਿ ਬਿਜਲੀ ਬੋਰਡ ਦਾ ਨਿੱਜੀਕਰਨ ਹੋ ਰਿਹਾ, ਪ੍ਰਾਈਵੇਟ ਹੱਥਾਂ ਦੇ ਵਿੱਚ ਬਿਜਲੀ ਬੋਰਡ ਦਿੱਤਾ ਜਾ ਰਿਹਾ। ਸੈਂਟਰ ਵੱਲੋਂ ਇਹ ਚਿੱਠੀ ਆਈ ਆ ਪੰਜਾਬ ਸਰਕਾਰ ਨੂੰ ਕਿ ਤੁਸੀਂ ਆਪਣਾ ਇਹਦੇ ਪੱਖ ਪੇਸ਼ ਕਰੋ, ਜਦ ਕਿ ਹਜੇ ਤੱਕ ਇਹਦੇ ਤੇ ਮਤਲਬ ਪੰਜਾਬ ਸਰਕਾਰ ਦਾ ਕੋਈ ਵੀ ਜਵਾਬ ਨਹੀਂ ਆਇਆ। ਸੋ ਆਮ ਲੋਕਾਂ ਦੀ, ਹਰ ਇੱਕ ਵਰਗ ਦੀ ਸਾਡੀ ਵੀ ਇਹੀ ਮੰਗ ਆ ਕਿ ਇਸ ਚੀਜ਼ ਨੂੰ ਜੋ ਬਿਜਲੀ ਬੋਰਡ ਨੂੰ ਨਿੱਜੀਕਰਨ ਹੋ ਰਿਹਾ, ਪ੍ਰਾਈਵੇਟ ਹੱਥਾਂ ਦੇ ਵਿੱਚ ਜਾ ਰਿਹਾ, ਵੀ ਇਹਦਾ ਮੁੱਢ ਤੋਂ ਹੀ ਪੰਜਾਬ ਸਰਕਾਰ ਇਹਨੂੰ ਨਕਾਰੇ, ਇਹਨੂੰ ਕੈਂਸਲ ਕਰੇ। ਸੋ ਉਹਦੇ ਸੰਬੰਧ ਦੇ ਵਿੱਚ ਹੀ ਅੱਜ ਸਾਡਾ ਦੋ ਘੰਟੇ ਦਾ ਪ੍ਰੋਗਰਾਮ ਹੈਗਾ ਸੀਗਾ ਇੱਕ ਤੋਂ ਤਿੰਨ ਵਜੇ ਤੱਕ ਰੇਲਾਂ ਦਾ, ਜਿਹੜਾ ਅੱਗੇ ਤੁਸੀਂ ਦੇਖੋਗੇ ਵੀ ਅੱਗੇ ਪ੍ਰੋਗਰਾਮ ਹੋਣਾ ਹੈ ਉਹ। ਸੋ ਪੰਜਾਬ ਦੇ ਵਿੱਚ ਇਹ ਤਕਰੀਬਨ ਉੱਨੀ ਜ਼ਿਲ੍ਹਿਆਂ ਦੇ ਵਿੱਚ ਛੱਬੀ ਥਾਵਾਂ ਤੇ ਪ੍ਰੋਗਰਾਮ ਹੋਣਾ ਹੈ, ਜਿਸ ਦੇ ਤਹਿਤ ਪਹਿਲਾ ਸਬੂਤ ਤਾਂ ਪੰਜਾਬ ਸਰਕਾਰ ਨੇ ਸੈਂਟਰ ਸਰਕਾਰ ਦੇ ਪੱਖ ਦੇ ਵਿੱਚ ਇਹ ਭੁਗਤ ਕੇ ਦੇਤਾ, ਜੋ ਰਾਤ ਛਾਪੇਮਾਰੀਆਂ ਹੋਈਆਂ ਨੇ ਪੰਜਾਬ ਦੇ ਵਿੱਚ, ਸਾਡੇ ਖੁਦ ਦੇ ਘਰਾਂ ਦੇ ਵਿੱਚ ਆਏ ਨੇ, ਗੇਟ ਭੰਨੇ ਨੇ ਸਾਡੇ। ਸੋ ਗ੍ਰਿਫਤਾਰੀ ਤਾਂ ਖੈਰ ਸਾਡੇ ਇੱਥੇ ਕੋਈ ਨਹੀਂ ਹੋਈ ਨਾਭੇ ਬਲਾਕ ਦੇ ਵਿੱਚ। ਸੋ ਸਾਡੇ ਜਿਹੜੇ ਸੂਬੇ ਦੇ ਆਗੂ ਨੇ ਜਸਵਿੰਦਰ ਸਿੰਘ ਲੌਂਗੋਵਾਲ, ਉਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਨਾਲ ਹੀ ਹੋਰ ਵੀ ਸਾਡੇ ਸੰਗਰੂਰ ਤੋਂ ਵੱਖ-ਵੱਖ ਆਗੂ ਨੇ, ਹੋਰ ਜਥੇਬੰਦੀਆਂ ਦੇ ਫੋਰਮ ਦੇ ਵਿੱਚ ਆਗੂ ਨੇ, ਜਿਨ੍ਹਾਂ ਦੇ ਵੱਡੇ ਪੱਧਰ ਤੇ ਰਾਤ ਸਵੇਰੇ ਚਾਰ ਵਜੇ ਤਿੰਨ ਵਜੇ ਛਾਪੇਮਾਰੀ ਹੋ ਕੇ ਗ੍ਰਿਫਤਾਰੀਆਂ ਕੀਤੀਆਂ ਨੇ। ਇਸ ਤੋਂ ਸਾਫ਼ ਸਾਬਤ ਹੋ ਰਿਹਾ ਹੈ ਕਿ ਪੰਜਾਬ ਸਰਕਾਰ ਇਹ ਸੈਂਟਰ ਸਰਕਾਰ ਦੇ ਇਸ਼ਾਰੇ ਤੇ ਉਹਨਾਂ ਦੀ ਹੱਥ ਟੋਕੀ ਬਣੀ ਹੋਈ ਹੈ। ਸੋ ਇਹਦੇ 'ਚ ਕੋਈ ਦੋ ਰਾਏ ਤਾਂ ਰਹੀ ਨਹੀਂ ਵੀ ਸਾਡੀ ਇਹ ਮੰਗ ਸੀਗੀ ਵੀ ਅਸੀਂ ਚਾਹੁੰਦੇ ਸੀ ਵੀ ਇਹ ਬਿਜਲੀ ਜੋ ਨਿੱਜੀਕਰਨ ਹੈ ਇਹਦਾ ਤੁਸੀਂ ਜੋ ਉੱਧਰੋਂ ਮਤਾ ਆਇਆ ਉਹਨੂੰ ਰੱਦ ਕਰੋ, ਪਰ ਜਿਹੜਾ ਅੱਜ ਦਾ ਤੁਸੀਂ ਜ਼ਬਰ ਕਰਕੇ ਸਾਬਤ ਕਰਤਾ ਵੀ ਤੁਸੀਂ ਇਹ ਰੱਦ ਨਹੀਂ ਕਰਨਾ, ਤੁਸੀਂ ਇਹਦੇ ਪੱਖ ਦੇ ਵਿੱਚ ਭੁਗਤ ਗਏ।
ਹੁਣ ਤੁਸੀਂ ਬੈਠੋਗੇ, ਤੁਸੀਂ ਜਾਂ ਪੁਲਿਸ ਪ੍ਰਸ਼ਾਸਨ ਦਾ ਕਹਿੰਦੇ ਬੈਠਣ ਦੇ?
ਹਾਂਜੀ, ਇਹਨਾਂ ਐਸਪੀ ਸਾਹਿਬ ਨਾਲ ਗੱਲ ਹੋਈ ਆ, ਇਹ ਕਹਿੰਦੇ ਵੀ ਅਸੀਂ ਸਾਡੇ ਉੱਪਰੋਂ ਸਾਨੂੰ ਹਦਾਇਤਾਂ ਨੇ ਵੀ ਅਸੀਂ ਇੱਥੇ ਟ੍ਰੇਨ ਦੇ ਟਰੈਕ ਦੇ ਉੱਪਰ ਤੁਹਾਨੂੰ ਚੜ੍ਹਨ ਨਹੀਂ ਦੇਣਾ। ਸੋ ਜੋ ਸਾਡਾ ਫੈਸਲਾ ਅਸੀਂ ਠੀਕ ਹੈ, ਇਹ ਲਗਾਤਾਰ ਜੋ ਇਹਨਾਂ ਕੋਲ ਇੱਕੇ ਹੱਥਕੰਡਾ ਹੈ, ਸਾਡੇ ਤੇ ਜ਼ਬਰ ਕਰਦੇ ਨੇ, ਅਸੀਂ ਜ਼ਬਰ ਇਹਨਾਂ ਦਾ ਝੱਲਾਂਗੇ। ਸੋ ਅਸੀਂ ਆਪਣਾ ਪ੍ਰੋਟੈਸਟ ਹਰ ਹਾਲ ਦੇ ਵਿੱਚ ਅਸੀਂ ਸਫਲ ਕਰਾਂਗੇ, ਅਸੀਂ ਟਰੈਕ ਦੇ ਉੱਪਰ ਜਾਵਾਂਗੇ।
ਕੇਂਦਰ ਵੱਲੋਂ ਸੂਬਾ ਸਰਕਾਰ ਨੂੰ ਕੀ ਜਿਹੜੇ ਬਿੱਲ ਰਿਗਾਰਡਿੰਗ ਗੱਲਾਂ ਹੋਈਆਂ?
ਸੋ ਇਹ ਜਿਹੜਾ ਮਤਲਬ ਬਿਜਲੀ ਬੋਰਡ ਦਾ ਨਿੱਜੀਕਰਨ ਹੋ ਰਿਹਾ ਹੈ, ਇਹ ਇੱਕ ਮਤਲਬ ਹਰ ਇੱਕ ਵਰਗ ਲਈ ਬਹੁਤ ਖਤਰਨਾਕ ਚੀਜ਼ ਹੈ, ਕਿਉਂਕਿ ਇੱਕ ਤਰ੍ਹਾਂ ਦਾ ਕਹਿ ਲਓ ਵੀ ਕਾਰਪੋਰੇਟਾਂ ਨੂੰ ਸਿੱਧਾ ਰਸਤਾ ਹੋ ਰਿਹਾ ਹੈ। ਮਤਲਬ ਜਿਹੜਾ ਆਮ ਪ੍ਰੀਪੇਡ ਮੀਟਰ ਲੱਗ ਰਹੇ ਨੇਗੇ ਜਾਂ ਮੋਟਰਾਂ ਦੇ ਬਿੱਲ ਜਾਂ ਮੋਟਰਾਂ ਦੇ ਉੱਪਰ ਵੀ ਮੀਟਰ ਲੱਗਣੇ ਨੇਗੇ, ਇਹ ਇਸ ਤਰ੍ਹਾਂ ਦਾ ਮਤਲਬ ਜਿਹੜਾ ਕਾਰਪੋਰੇਟ ਆ ਉਹ ਆਪਣੇ ਗੇਟਾਂ ਦੇ ਉੱਪਰ ਨਹੀਂ ਗੇੜੇ ਮਾਰਨੇ ਉਹਨਾਂ ਨੇ ਬਿੱਲ ਵਾਸਤੇ, ਇਹ ਮੋਬਾਈਲਾਂ ਵਾਂਗ ਸਿੱਧੇ ਹੀ ਜਿਵੇਂ ਪੈਸੇ ਪੈਣਗੇ ਉਦਾਂ ਹੀ ਇਹ ਚੱਲੂਗਾ। ਇਹ ਆਮ ਵਰਗ ਵਾਸਤੇ ਜਿਹਨੇ ਸਵੇਰੇ ਤੋਂ ਸ਼ਾਮ ਤੱਕ ਕਮਾ ਕੇ ਖਾਣਾ, ਸਭ ਤੋਂ ਵੱਧ ਮਾਰ ਉਸ ਵਰਗ ਤੇ ਪੈਣੀ ਆ।
ਅ, ਜਿਹੜਾ ਪੁਲਿਸ ਪ੍ਰਸ਼ਾਸਨ ਤੁਹਾਨੂੰ ਰੋਕ ਰਿਹਾ, ਕੀ ਲੱਗਦਾ ਤੁਸੀਂ ਇੱਥੇ ਸਾਈਡ ਤੇ ਧਰਨਾ ਦਿਓਗੇ ਜਾਂ ਟਰੈਕ ਤੇ ਜਾਵੋਗੇ?
ਦੇਖੋ ਜੀ, ਪੁਲਿਸ ਪ੍ਰਸ਼ਾਸਨ ਆ ਜਿਹੜਾ ਜਾਂ ਪੁਲਿਸ ਆ, ਇਹ ਆਮ ਲੋਕਾਂ ਦੀ ਨਹੀਂ, ਇਹ ਮੰਤਰੀਆਂ ਸੰਤਰੀਆਂ ਦੀ ਹੋਇਆ ਕਰਦੀ ਆ। ਜਿਹੜੇ ਵੱਡੇ ਚੋਰ, ਵੱਡੇ ਗੁੰਡੇ, ਜਿਵੇਂ ਦੇਖਿਆ ਤੁਸੀਂ ਨਾਭੇ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਬਾਈ ਦੋ ਵਾਰੀ ਟਰਾਲੀਆਂ ਕਢਾ ਦੀਆਂ, ਦੂਜੀ ਵਾਰੀ ਤਾਂ ਧਰਤੀ ਦੇ ਵਿੱਚੋਂ ਦੱਬਿਆ ਹੋਇਆ ਸਮਾਨ ਵੀ ਕਢਾਤਾ। ਉਦੋਂ ਇਹ ਨਾਭੇ ਦੀ ਪੁਲਿਸ ਕਿੱਥੇ ਸੀ? ਉਦੋਂ ਇੱਥੋਂ ਦੀ ਡੀਐਸਪੀ ਨੇ ਸਾਡੇ ਕੱਪੜੇ ਵੀ ਪਾੜੇ ਨੇ, ਪੱਗਾਂ ਵੀ ਲਾਹੀਆਂ ਨੇ। ਉਹਨੂੰ ਦੱਸਣੇ ਆਏ ਸੀ ਅਸੀਂ ਵੀ ਆਹ ਦੇਖੋ ਤੁਹਾਡੇ ਨਾਭੇ ਦੇ ਵਿੱਚ ਸਾਡੀਆਂ ਵੱਡੀਆਂ ਚੋਰੀਆਂ ਨੇ, ਹੋਰ ਵੀ ਬਹੁਤ ਵੱਡਾ ਸਮਾਨ ਖੜਾ, ਇਹਨਾਂ ਨੂੰ ਪਤਾ ਪ੍ਰਸ਼ਾਸਨ।
ਅੱਜ ਦਾ ਅੱਜ ਦੇ ਬਾਰੇ ਦੱਸ ਦਿਓ।
ਅੱਜ ਦੇ ਬਾਰੇ ਜੀ ਇਹ ਜ਼ਬਰ ਕਰਦੀ ਹੁੰਦੀ ਆ ਪੁਲਿਸ, ਇਹ ਹੱਥ ਕੰਡੇ ਅਪਣਾਉਣਗੇ ਆਪਦੇ, ਪਰ ਅਸੀਂ ਆਪਦੇ ਪ੍ਰੋਟੈਸਟ ਪ੍ਰੋਟੈਸਟ ਜਿਹੜਾ ਕਰਨਾ ਆ ਉਹਨੂੰ ਕਾਮਯਾਬ ਕਰਨ ਦੇ ਲਈ ਅਸੀਂ ਅੱਗੇ ਨੂੰ ਵਧਾਂਗੇ। ਜਿਵੇਂ ਵੀ ਸਾਡੀ ਸੂਬਾ ਟੀਮ ਉਰੇ ਪਹੁੰਚ ਰਹੀ ਆ, ਥੋੜ੍ਹੇ ਸਮੇਂ ਦੇ ਵਿੱਚ ਸਾਡੀ ਗੱਲ ਹੋਈ ਆ, ਜਿਵੇਂ ਉਹ ਕਹਿਣਗੇ ਅਸੀਂ ਸਿਰ ਮੱਥੇ ਜਿਹੜਾ ਕਿਸਾਨ ਮਜ਼ਦੂਰ ਮੋਰਚੇ ਦੀ ਕੌਲ ਆ ਉਹਨੂੰ ਨਿਰਪਰੇ ਚੜਾਵਾਂਗੇ, ਚਾਹੇ ਸਾਡੀਆਂ ਪੱਗਾਂ ਲੱਥਣ, ਚਾਹੇ ਡਾਂਗਾ ਮਾਰਨ, ਚਾਹੇ ਸਾਡੇ ਕੱਪੜੇ ਪਾੜਨ।
ਕਿਹੜੀ ਕਿਹੜੀ ਯੂਨੀਅਨ ਜਿਹੜੀ ਹੈਗੀ ਇੱਥੇ ਰਿਹਾ?
ਇਹ ਕਿਸਾਨ ਮਜ਼ਦੂਰ ਮੋਰਚੇ ਦੀ ਫੋਰਮਾਂ ਪੂਰੀ ਪੂਰੇ ਭਾਰਤ ਦੀ, ਪੂਰੇ ਪੰਜਾਬ ਦੀ ਜਿੰਨੀ ਵੀ ਫੋਰਮਾਂ ਦੇ ਵਿੱਚ ਇਹ ਜਥੇਬੰਦੀਆਂ ਨੇ, ਉਹ ਸਾਰੀਆਂ ਅੱਜ ਰੋਡਾਂ ਦੇ ਉੱਪਰ ਨੇ। ਕਿਸਾਨ ਮਜ਼ਦੂਰ ਮੋਰਚਾ ਜਿਹੜਾ ਸ਼ੰਭੂ ਤੇ ਬੈਠਾ ਸੀ, ਸੋ ਸਾਰੀਆਂ ਫੋਰਮਾਂ ਜਿਹੜੀਆਂ ਇਹ ਕਿਸਾਨ ਮਜ਼ਦੂਰ ਮੋਰਚੇ ਜਿੰਨੀਆਂ ਵੀ ਜਥੇਬੰਦੀਆਂ ਨੇ ਉਹ ਟਰੈਕਾਂ ਤੇ ਆਉਣਗੀਆਂ ਅੱਜ।
ਕਿੰਨੀਆਂ ਜਥੇਬੰਦੀਆਂ ਨੇ ਟੋਟਲ ਅੱਜ?
ਇਹ ਤਕਰੀਬਨ ਕਿਸਾਨ ਮਜ਼ਦੂਰ ਮੋਰਚੇ ਦੀਆਂ ਵੀਹ ਤੋਂ ਲੈ ਕੇ ਤੀਹ, ਵੀਹ ਤੋਂ ਪਲੱਸ ਤੀਹ ਦੇ ਲਵੇ ਜਿੰਨੀਆਂ ਵੀ ਜਥੇਬੰਦੀਆਂ ਨੇ ਉਹ ਪ੍ਰੋਟੈਸਟ ਕਰ ਰਹੀਆਂ ਨੇ।
ਅੱਜ ਦਾ ਰੇਲ ਰੋਕੋ ਅੰਦੋਲਨ ਦਾ ਮੇਨ ਕਾਰਨ ਕੀ ਹੈ ਜੀ, ਕਿਉਂ ਰੋਕ?
ਮੇਨ ਕਾਰਨ ਜੀ ਜਿਹੜਾ ਬਿਜਲੀ ਬੋਰਡ ਪ੍ਰਾਈਵੇਟ ਹੱਥਾਂ 'ਚ ਦੇਣਾ ਚਾਹੁੰਦੇ ਨੇ, ਇਹ ਸੈਂਟਰ ਵੀ ਦੇਣਾ ਚਾਹੁੰਦਾ, ਪਰ ਇਹ ਪੰਜਾਬ ਸਰਕਾਰ ਦੇ ਬਾਈ ਅੱਜ ਸੋਨੇ ਦੇਖ ਲਈ ਅੱਜ ਵੀ ਪੰਜਾਬ ਸਰਕਾਰ ਆ ਜਿਹੜੀ ਉਹ ਸੈਂਟਰ ਦੇ ਕਠਪੁਤਲੀ ਆ, ਸੈਂਟਰ ਦੇ ਕਹਿਣ ਤੇ ਬਾਂਦਰ ਵਾਂਗੂ ਨੱਚਦੀ ਆ। ਸੋ ਇਹ ਰੋਕ ਰਹੇ ਨੇ ਸਾਨੂੰ। ਸੋ ਜਿਹੜਾ ਪ੍ਰਾਈਵੇਟ ਬਾਈ ਹੋ ਜਾਣਾ ਜੇ ਬਿਜਲੀ, ਸਾਡੇ ਘਰਾਂ ਦੇ ਵਿੱਚ ਬਲਬ ਨਹੀਂ ਜਗਣਾ ਆਉਣ ਵਾਲੇ ਸਮੇਂ 'ਚ। ਤੁਹਾਡੇ ਮਾਧਿਅਮ ਰਾਹੀਂ ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਦਿੱਲੀ ਅੰਦੋਲਨ ਵਕਤ ਅਸੀਂ ਕਾਨੂੰਨ ਵਾਪਸ ਕਰਵਾ ਕੇ ਆਏ ਸੀ, ਉਦੋਂ ਵੀ ਖਤਰਨਾਕ ਕਾਨੂੰਨ ਨੇ ਜਿਹੜੇ ਗਲਤ ਤਰੀਕਿਆਂ ਨਾਲ, ਵੱਖ-ਵੱਖ ਤਰੀਕਿਆਂ ਨਾਲ ਸਰਕਾਰ ਲੈ ਕੇ ਆ ਰਹੀ ਆ ਸਾਡੇ ਤੇ। ਜੇ ਭਰਾਵੋ ਨਾ ਘਰਾਂ ਦੇ ਵਿੱਚ ਉੱਠੇ, ਸਮਾਂ ਸਾਡੇ ਲਵੇ ਆ ਦੋ ਤਿੰਨ ਮਹੀਨੇ ਵਿਹਲ ਦਾ ਸਿਆਲ ਦਾ, ਸੋ ਮੱਕੀ ਦੀਆਂ ਰੋਟੀਆਂ ਸਾਗ ਖਾ ਕੇ ਆ ਜਾਓ ਰੋਡਾਂ ਉੱਪਰ, ਲਿਕੜ ਆਓ ਘਰਾਂ ਦੇ ਵਿੱਚੋਂ। ਜੇ ਆਉਣ ਵਾਲੇ ਬੱਚਿਆਂ ਦੀ ਸਾਨੇ ਭਵਿੱਖ ਬਣਾਉਣਾ, ਆਉਣ ਵਾਲੇ ਸਾਡੇ ਬੱਚਿਆਂ ਦੇ ਲਈ ਜਿਹੜੇ ਸਰਕਾਰੀ ਅਦਾਰੇ ਨੇ ਜਿਹੜੇ ਉਹ ਬਚਾਉਣੇ ਨੇ ਜੀ।